ਕਾਂਡ ਪੰਜਵਾਂ। ਫੱਗਣ ਚੇਤ ਦੀ ਰੁੱਤ ਸੀ। ਕਣਕਾਂ ਦੇ ਖੇਤ ਜੋਬਨ ਉੱਤੇ ਸਨ। ਦੂਰ ਹਰਿਆਲੀ ਹੀ ਹਰਿਆਲੀ ਵਿਛੀ ਹੋਈ ਸੀ। ਕੱਸੀ ਦਾ ਪਾਣੀ ਲੱਗਦਾ ਤੇ ਇੰਜਣ ਚੱਲਦੇ। ਇੰਜਣ ਦੀ ਧੁੱਕ-ਧੁੱਕ ਵਿੱਚ ਬੰਬੀ ਦਾ ਪਾਣੀ ਖੇਲ ਵਿੱਚ ਡਿੱਗਦਾ ਇੱਕ ਅਜਬ ਨਜ਼ਾਰਾ ਪੇਸ਼ ਕਰਦਾ। ਗੂੜ੍ਹੀ ਸਰਦੀ ਵਿੱਚ ਸੂਰਜ ਆਪਣਿਆਂ ਵਰਗਾ ਨਿੱਘ ਦਿੰਦਾ। ਕਿਆਰਿਆਂ ਨੂੰ ਜਾਂਦੇ ਖਾਲਾਂ ਵਿੱਚੋਂ ਭਾਫ਼ ਉੱਠ ਕੇ ਕਿਸਾਨਾਂ ਦੇ ਸਾਹਾਂ ਵਿੱਚ ਸ਼ਾਮਲ ਹੁੰਦੀ ਤੁਰੀ ਜਾਂਦੀ। ਉਹਨਾਂ ਨੂੰ ਸਭ ਦੇਣ ਲੈਣ ਭੁੱਲ ਜਾਂਦਾ। ਕਣਕਾਂ ਦਾ ਉਠਾਅ ਦੇਖ ਕੇ ਜੱਟਾਂ ਦੇ ਮਨਾਂ ਵਿੱਚ ਆੜ੍ਹਤੀਆਂ ਦਾ ਭੈਅ ਗਾਇਬ ਹੋ ਗਿਆ ਲੱਗਦਾ। ਗੁਰਮੇਲ ਨੂੰ ਜਿਸ ਦਿਨ ਤੱਦੀ ਦਾ ਕੰਮ ਹੁੰਦਾ ਜਾਂ ਕੰਮ ਦਾ ਭਾਰ ਲੱਗਦਾ, ਉਹ ਇੱਕ ਜਾਂ ਦੋ ਦਿਹਾੜੀਏ ਖੇਤ ਲੈ ਜਾਂਦਾ। ਭਜਨਾ ਵੀ ਉਹਦੇ ਨਾਲ ਹੱਥ ਪੱਲਾ ਹਿਲਾ ਦਿੰਦਾ। ਅਸਲ ਵਿੱਚ ਭਜਨਾ ਹੱਡ ਰੱਖ ਸੀ। ਉਹਦੀ ਵੱਖੀ ਦਾ ਦਰਦ ਇੰਨਾ ਤਿੱਖਾ ਨਹੀਂ ਸੀ ਕਿ ਉਹ ਖੇਤ ਹੀ ਨਾ ਜਾ ਸਕਦਾ ਹੋਵੇ ਤੇ ਉਤਲਾ ਕੰਮ ਕੋਈ ਨਾ ਕਰੇ। ਉਹਨੂੰ ਘਰ ਜਲਕੁਰ ਕੋਲ ਰਹਿਣ ਦਾ ਭੁੱਸ ਪਿਆ ਹੋਇਆ ਸੀ ਬੱਸ। ਬਾਹਰ ਖੇਤ ਬੰਨੇ ਜਾਣ ਲਈ ਜਲਕੁਰ ਹੀ ਉਹਨੂੰ ਆਖਦੀ। ਉਹਦੇ ਕਹੇ ਤੋਂ ਉਹ ਕਦੇ-ਕਦੇ ਖੇਤ ਜਾਂਦਾ। ਗੁਰਮੇਲ ਤਾਂ ਭਜਨੇ ਉੱਤੇ ਐਵੇਂ ਹੀ ਖਿਝਿਆ ਰਹਿੰਦਾ ਸੀ। ਜੇ ਉਹ 5 ਕਿੱਲੇ ਦਾ ਮਾਲਕ ਨਾ ਹੁੰਦਾ, ਗੁਰਮੇਲ ਨੇ ਉਹਨੂੰ ਬਾਹੋਂ ਫੜ ਕੇ ਘਰੋਂ ਬਾਹਰ ਕਰ ਦੇਣਾ ਸੀ। ਇੰਨਾ ਨਿਕੰਮਾ ਬੰਦਾ ਕੱਛਾਂ ਵਿੱਚ ਹੱਥ ਦੇ ਕੇ ਘਰ ਬੈਠਾ ਰਹਿੰਦਾ ਹੈ, ਅੰਦਰ ਹੀ ਕਿਧਰੇ ਲੁਕਿਆ ਰਹੇਗਾ। ਪਤਾ ਨਹੀਂ ਕੀ ਭਜਨ ਬੰਦਗੀ ਜਿਹੀ ਕਰਦਾ ਹੈ। ਹਿੱਕ ਨਾਲੋਂ ਠੋਡੀ ਤੋੜ ਕੇ ਇਉਂ ਸਿਰ ਉਤਾਂਹ ਚੁੱਕਦਾ ਹੈ ਤੇ ਝਾਕਦਾ ਹੈ ਜਿਵੇਂ ਕੱਛੂ ਆਲਾ ਦੁਆਲਾ ਦੇਖ ਕੇ ਦਾਤੀ ਬਾਹਰ ਕੱਢਦਾ ਹੋਵੇ। ਗੁਰਮੇਲ ਨੂੰ ਉਹਦੀਆਂ ਚਲਾਕੀਆਂ ਦਾ ਸਭ ਪਤਾ ਸੀ। ਜਿੰਨੀ ਦੇਰ ਉਹ ਘਰ ਵਿੱਚ ਤੁਰਦਾ ਫਿਰਦਾ ਤੇ ਖੇਤ ਜਾਣ ਦੀਆਂ ਤਿਆਰੀਆਂ ਕਰਦਾ, ਭਜਨਾ ਮੁਟਕੜੀ ਮਾਰ ਕੇ ਕਿਸੇ ਖੂੰਜੇ ਲੱਗਿਆ ਬੈਠਾ ਰਹਿੰਦਾ। ਜਦੋਂ ਹੀ ਉਹ ਘਰੋਂ ਬਾਹਰ ਹੁੰਦਾ ਤੇ ਭਜਨੇ ਨੂੰ ਯਕੀਨ ਹੋ ਜਾਂਦਾ ਕਿ ਉਹ ਖੇਤ ਨੂੰ ਚਲਿਆ ਗਿਆ ਹੈ, ਤਾਂ ਉਹ ਸ਼ੇਰ ਹੋ ਜਾਂਦਾ ਤੇ ਉਹ ਵਿਹੜੇ ਵਿੱਚ ਚੰਗਾ ਭਲਾ ਫਿਰਨ ਤੁਰਨ ਲੱਗਦਾ, ਖੰਗੂਰਾ ਮਾਰਦਾ ਤੇ ਜਲਕੁਰ ਨਾਲ ਚਾਂਭਲ-ਚਾਂਭਲ ਗੱਲਾਂ ਕਰਦਾ, ਪਾਣੀ ਗਰਮ ਕਰਕੇ ਨਹਾਉਣ ਦੀਆਂ ਵਿਉਂਤਾਂ ਬਣਾ ਰਿਹਾ ਹੁੰਦਾ। ਗੁਰਮੇਲ ਨੇ ਕਈ ਵਾਰ ਉਹਨੂੰ ਅਜਿਹਾ ਦੰਭ ਕਰਦੇ ਨੂੰ ਦੇਖਿਆ ਸੀ। ਅਜਿਹਾ ਉਦੋਂ ਹੁੰਦਾ ਜਦੋਂ ਉਹ ਖੇਤ ਨੂੰ ਗਿਆ ਕੋਈ ਚੀਜ਼ ਭੁੱਲਣ ਕਰਕੇ ਰਾਹ ਵਿੱਚੋਂ ਹੀ ਮੁੜ ਆਉਂਦਾ ਤੇ ਭਜਨੇ ਦੀ ਆਜ਼ਾਦੀ ਉੱਤੋਂ ਫੜੀ ਜਾਂਦੀ। ਸ਼ਾਮੇ ਦੀ ਰੰਗਰੂਟੀ ਖ਼ਤਮ ਹੋ ਚੁੱਕੀ ਸੀ ਤੇ ਉਹਨੂੰ ਪੱਕੀ ਥਾਂ ਉੱਤੇ ਪੋਸਟ ਕਰ ਦਿੱਤਾ ਗਿਆ ਸੀ। ਪਹਿਲੀ ਛੁੱਟੀ ਉਹ ਪਿੰਡ ਆਇਆ। ਉਹਨੇ ਚਾਚੀ ਨੂੰ ਮੱਥਾ ਟੇਕਿਆ, ਪੈਰੀਂ ਹੱਥ ਲਾਏ ਤੇ ਫੇਰ ਚਾਚੀ ਨੇ ਉਹਨੂੰ ਹਿੱਕ ਨਾਲ ਲਾ ਲਿਆ, ਅੰਤਾਂ ਦਾ ਪਿਆਰ ਕੀਤਾ, ਰੋਣ ਲੱਗ ਪਈ। ਆਖ ਰਹੀ ਸੀ, ਸਾਡੇ ਕੋਲ ਕੀ ਸੀ ਭਾਈ, ਤੂੰ ਭਰਤੀ ਜਾ ਹੋਇਆ, ਛੋਟਾ ਸਾਧ ਬਣ ਗਿਆ, ਚੱਲ ਰਹਿ ਗਏ ਅਸੀਂ ਤਾਂ ਉਹੀ ਸੱਖਣੇ ਦੇ ਸੱਖਣੇ। ਪੁੱਛਣ ਲੱਗੀ, ਤੈਨੂੰ ਦੁੱਖ ਤਾਂ ਦੱਸੀਂ ਕੀ ਸੀ, ਕਿਉਂ ਗਿਆ ਤੂੰ ਫੌਜ 'ਚ?
ਚਾਚੇ ਤੇਰੇ ਨਾਲ ਮੈਂ ਕੱਟੀ ਜਾਂਦੀ ਆਂ, ਤੂੰ ਕੱਟੀ ਜਾਂਦਾ। ਤੂੰ ਤਾਂ ਭਰਤੀ ਜਾ ਹੋਇਆ, ਮੈਂ ਦੱਸ ਕਿੱਧਰ ਵਗ ਜਾਂ, ਨਿਕਲ ਜਾਂ ਘਰੋਂ? ਸ਼ਿਆਮਾ ਭੈਮਾਨ ਜਿਹਾ ਹੋਇਆ ਮੰਜੇ ਉੱਤੇ ਬੈਠਾ ਸੀ। ਚਾਚੀ ਸੱਚੀਂ ਉਹਦੇ ਲਈ ਰੋ ਰਹੀ ਸੀ। ਉਹ ਬੋਲਿਆ, ਚਾਚੀ, ਮੈਥੋਂ ਇਹ ਖੇਤੀ ਦਾ ਕੰਮ ਹੁੰਦਾ ਨਹੀਂ ਸੀ। ਮੈਂ ਉੱਥੇ ਲੋਟ ਆਂ ਹੁਣ ਫੌਜ 'ਚ, ਮੌਜਾਂ ਕਰੀਦੀਆਂ ਨੇ। ਵੇ ਭਾਈ, ਤੇਰੀ ਮਰਜ਼ੀ ਐ, ਤੇਰਾ ਚਿੱਤ ਰਾਜ਼ੀ ਚਾਹੀਦਾ, ਅਸੀਂ ਤਾਂ ਜਿਹੜਾ ਹਨੇਰਾ ਢੋਣਾ ਢੋਈ ਜਾਂਦੇ ਆਂ। ਉਹ ਉਹਦੇ ਕੋਲੋਂ ਪੀੜ੍ਹੀ ਉੱਤੋਂ ਉੱਠੀ ਤੇ ਮਿੰਟਾਂ ਸਕਿੰਟਾਂ ਦੇ ਹਿਸਾਬ ਨਾਲ ਤੌੜੀ ਵਿੱਚੋਂ ਦਿਨ ਦੇ ਸੂਹੇ ਸੂਹੇ ਦੁੱਧ ਦੇ ਦੋ ਪਲੇ ਬਾਟੀ ਵਿੱਚ ਪਾ ਲਿਆਈ। ਵਿੱਚ ਦਾਣਾ ਖੰਡ ਵੀ ਖੋਰ ਲਿਆਈ ਸੀ। ਇਹ ਦੁੱਧ ਸ਼ਿਆਮੇ ਨੇ ਪਤਾ ਨਹੀਂ ਕਿੰਨੇ ਦਿਨਾਂ ਪਿੱਛੋਂ ਮੁੜ ਕੇ ਅੱਜ ਦੇਖਿਆ ਸੀ। ਦੁੱਧ ਪੀਂਦਿਆਂ ਉਹਨੂੰ ਮਾਨਸਿਕ ਤਸੱਲੀ ਮਿਲਣ ਲੱਗੀ। ਆਪਣੇ ਘਰ ਵਰਗੀ ਤਸੱਲੀ ਉਹਦੇ ਲਈ ਬਾਹਰ ਹੋਰ ਕਿਧਰੇ ਨਹੀਂ ਸੀ। ਭਰਤੀ ਹੋ ਕੇ ਰੰਗਰੂਟੀ ਕਰਦਾ ਵੀ ਤਾਂ ਉਹ ਕਿੰਨਾ ਦੁਖੀ ਰਹਿੰਦਾ ਸੀ। ਪਰੇਡ ਵੇਲੇ ਸਾਵਧਾਨ, ਵਿਸ਼ਰਾਮ, ਤੇਜ਼ ਚੱਲ, ਪੀਛੇ ਮੁੜ ਕਰਾਉਂਦਾ ਹੌਲਦਾਰ ਕਿਹੜਾ ਉਹਦੇ ਨਾਲ ਘੱਟ ਗੁਜ਼ਾਰਦਾ ਸੀ। ਪੂਰਾ ਅੜਬ ਸੀ ਉਹ। ਮਾੜੀ ਜਿਹੀ ਕੋਈ ਭੁੱਲ ਹੋ ਜਾਂਦੀ, ਉਹ ਗਿੱਟੇ ਉੱਤੇ ਬੂਟ ਦਾ ਠੁੱਡਾ ਮਾਰਦਾ। ਬੜਾ ਨਿਰਦਈ ਸੀ, ਜਿਵੇਂ ਵਹਿੜਕੇ ਨੂੰ ਹਾਲੀ ਕੱਢਦਾ ਹੋਵੇ ਕੋਈ, ਸੋਟੀਆਂ ਨਾਲ ਭੰਨ ਕੁੱਟ ਕੇ। ਇੱਥੇ ਚਾਚੇ ਦੀਆਂ ਝਿੜਕਾਂ ਸਨ, ਇਹ ਤਾਂ ਆਪਣਾ ਸੀ। ਹੁਣ ਸ਼ਿਆਮੇ ਨੂੰ ਚਾਚੇ ਦੀਆਂ ਝਿੜਕਾਂ ਯਾਦ ਨਹੀਂ ਸਨ। ਉਹ ਪਿੰਡੋਂ ਦੂਰ ਸੀ ਤਾਂ ਇਹ ਘਰ ਉਹਨੂੰ ਖਿੱਚਾਂ ਪਾਉਂਦਾ। ਪਿੰਡ ਦੀ ਮਿੱਟੀ ਉਹਨੂੰ ਵਾਜ਼ਾਂ ਮਾਰਦੀ। ਇਸੇ ਕਰਕੇ ਤਾਂ ਜਦੋਂ ਉਹਨੂੰ ਲੰਮੀ ਛੁੱਟੀ ਮਿਲੀ, ਉਹ ਭੱਜਿਆ ਭੱਜਿਆ ਘਰ ਨੂੰ ਆਇਆ। ਹਮੀਰਗੜ੍ਹ ਦੀ ਜੂਹ ਵੜਦਿਆਂ ਹੀ ਉਹਨੂੰ ਲੱਗਿਆ ਸੀ ਜਿਵੇਂ ਉਹਦੀ ਮਾਂ ਨੇ ਉਹਨੂੰ ਆਪਣੇ ਕਾਲਜੇ ਨਾਲ ਘੁੱਟ ਲਿਆ ਹੋਵੇ। ਪਿੰਡ ਦੀ ਮਿੱਟੀ ਦਾ ਰੁੱਗ ਭਰ ਕੇ ਸ਼ਿਆਮੇ ਨੇ ਆਪਣੇ ਮੱਥੇ ਨੂੰ ਲਾਇਆ ਸੀ। ਪਿਛਲੇ ਪਹਿਰ ਦਾ ਵੇਲਾ ਸੀ। ਵਿਹੜੇ ਦੀ ਧੁੱਪ ਉਦਾਸ ਹੋਣ ਲੱਗੀ। ਗੱਲਾਂ ਕਰਕੇ ਤੇ ਰੋ ਧੋ ਕੇ ਜਲਕੁਰ ਘਰ ਦੇ ਹੋਰ ਕੰਮ ਧੰਦੇ ਕਰਨ ਲੱਗੀ। ਸ਼ਿਆਮਾ ਸਣੇ ਵਰਦੀ ਮੰਜੇ ਉੱਤੇ ਟੇਢਾ ਹੋ ਗਿਆ। ਉਹਦੀ ਅੱਖ ਲੱਗ ਗਈ ਸੀ। ਲਿਸ਼ਕਾਂ ਮਾਰਦਾ ਕਾਲਾ ਟਰੰਕ ਚੌਂਤਰੇ ਦੀ ਕੰਧੋਲੀ ਉੱਤੇ ਧਰਿਆ ਪਿਆ ਸੀ। ਚੁੱਪ ਚਪੀਤਾ ਭਜਨਾ ਘਰ ਵੜਿਆ। ਉਹ ਕਦੇ-ਕਦੇ ਇਸ ਵੇਲੇ ਸੱਥ ਵਿੱਚ ਜਾ ਬੈਠਦਾ ਸੀ। ਉੱਥੇ ਸੀਹਾ ਸੀ, ਵਿਹਲੇ ਬੰਦਿਆਂ ਦੀਆਂ ਗੱਲਾਂ ਸੁਣਦਾ। ਉਹ ਪਹਿਲਾਂ ਟਰੰਕ ਵੱਲ ਝਾਕਿਆ, ਫਿਰ ਮੰਜੇ ਉੱਤੇ ਟੇਢਾ ਹੋ ਕੇ ਪਏ ਬੰਦੇ ਵੱਲ। ਜਲਕੁਰ ਵੱਲ ਝਾਕਿਆ ਤਾਂ ਉਹ ਹੱਸ ਕੇ ਬੋਲੀ, ਆਪਣਾ ਸ਼ਿਆਮਾ ਹੈ, ਸਿਆਣਿਆ ਨਹੀਂ? ਉਹ ਮੰਜੇ ਦੇ ਪੈਂਦੀਂ ਜਾ ਕੇ ਬੈਠਾ ਤਾਂ ਸ਼ਿਆਮ ਨੂੰ ਜਾਗ ਆ ਗਈ। ਉਹ ਬੈਠਾ ਹੋ ਗਿਆ। ਭਜਨੇ ਨੇ ਉਹਦੇ ਮੋਢੇ ਉੱਤੇ ਹੱਥ ਧਰਿਆ। ਸ਼ਿਆਮੇ ਨੇ ਉਹਨੂੰ ਸਤਿ ਸ਼੍ਰੀ ਅਕਾਲ ਆਖੀ। ਦੋਵੇਂ ਨਿੱਕੀਆਂ ਨਿੱਕੀਆਂ ਗੱਲਾਂ ਕਰਨ ਲੱਗੇ। ਭਜਨਾ ਪੁੱਛ ਰਿਹਾ ਸੀ, ਕਦੋਂ ਆਇਆ, ਕਿੱਥੇ ਹੁੰਨਾ ਅਤੇ ਫਿਰ ਕਿੰਨੇ ਚਿਰ ਦੀ ਛੁੱਟੀ ਹੈ, ਕਿੰਨੀ ਤਨਖਾਹ ਹੈ ਤੇਰੀ, ਜੀ ਲੱਗਿਆ ਹੋਇਆ? ਸ਼ਿਆਮਾ ਆਪਣੇ ਪਿਓ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਸੰਖੇਪ ਜਿਹੇ ਜਵਾਬ ਦਿੰਦਾ। ਗੱਲਾਂ ਤੋਂ ਲੱਗਦਾ ਹੀ ਨਹੀਂ ਸੀ ਕਿ ਉਹ ਪਿਓ ਪੁੱਤ ਹਨ ਜਾਂ ਇਹ ਕਿ ਉਹਨਾਂ ਵਿੱਚ ਕੋਈ ਜਜ਼ਬਾਤੀ ਸਾਂਝ ਵੀ ਹੈ। ਉਹ ਤਾਂ ਇਉਂ ਸਨ ਜਿਵੇਂ ਲੇਟ ਆ ਰਹੀ ਗੱਡੀ ਦੀ ਉਡੀਕ ਵਿੱਚ ਕਿਸੇ ਰੇਲਵੇ ਸਟੇਸ਼ਨ ਦੇ ਬੈਂਚ ਉੱਤੇ ਬੈਠੇ ਦੋ ਅਜਨਬੀ ਮੁਸਾਫਰ ਗੱਲਾਂ ਕਰਦੇ ਹੋਣ।
ਚਾਚੀ, ਰਾਮ ਸਾਧ ਕਿਉਂ ਹੋ ਗਿਆ? ਕਿੱਥੇ ਰਹਿੰਦਾ ਹੁਣ? ਸ਼ਿਆਮੇ ਨੇ ਪੁੱਛਿਆ। ਭਜਨਾ ਜਿਵੇਂ ਇਸ ਸਵਾਲ ਦੇ ਜਵਾਬ ਵਿੱਚੋਂ ਖਾਰਜ ਹੋਵੇ, ਜਵਾਬ ਦੇਣ ਦਾ ਫਰਜ਼ ਜਿਵੇਂ ਜਲਕੁਰ ਦਾ ਸੀ। ਉਹੀ ਬੋਲੀ, ਜਿਵੇਂ ਤੂੰ ਭਰਤੀ ਹੋਇਆ ਉਵੇਂ ਉਹ ਸਾਧ ਹੋ ਗਿਆ। ਉਹ ਤਾਂ ਪੜ੍ਹਦਾ ਸੀ ਜਦੋਂ ਗਿਆ ਮੈਂ। ਪੜ੍ਹਾਈਆਂ ਪੜੂਈਆਂ ਵਿੱਚੇ ਰੁਲ ਗਈਆਂ ਵਿਚਾਰੇ ਦੀਆਂ। ਪੁੱਛ ਲਈਂ, ਆਪੇ ਦੱਸੂ ਤੈਨੂੰ। ਝਿੜੀ 'ਚ ਰਹਿੰਦਾ ਪਿਰਥੀ ਦਾਸ ਦੇ ਡੇਰੇ। ਮਾਰਿਆ ਗੇੜਾ, ਮੈਂ ਸਾਗ ਧਰਦੀ ਆਂ। ਘਰੇ ਆਉਂਦਾ ਹੋਣਾ? ਨਾ, ਜਿੱਦਣ ਦਾ ਗਿਆ ਇੱਕ ਵਾਰੀ ਵੀ ਨਹੀਂ ਆਇਆ। ਨਾ ਕੋਈ ਲੈਣ ਗਿਆ ਉਹਨੂੰ, ਨਾ ਉਹਦਾ ਪਿਓ, ਨਾ ਚਾਚਾ। ਤੂੰ ਜਾਣਾ ਸੀ ਚਾਚੀ? ਮੇਰੇ ਚਿੱਤ 'ਚ ਤਾਂ ਕਈ ਵਾਰੀ ਆਇਆ ਬਈ ਜਾਵਾਂ, ਜਾਊਂਗੀ, ਆਪ ਨਹੀਂ ਹੁਣ ਆਉਂਦਾ ਉਹ। ਉਸੇ ਆਥਣ ਦਿਨ ਦੇ ਛਪਾਅ ਨਾਲ ਸ਼ਿਆਮਾ ਸਾਦੇ ਕੱਪੜਿਆਂ ਵਿੱਚ ਡੇਰੇ ਗਿਆ। ਰਹਿਣੀ ਬਹਿਣੀ ਤੋਂ ਉਹ ਹੁਣ ਸ਼ਿਆਮਾ ਨਹੀਂ ਸੀ। ਪੋਚਵੀਂ ਪੱਗ ਬੰਨ੍ਹੀ ਹੋਈ, ਪੂਣੀ ਕਰਕੇ ਪੈਂਟ ਵਿੱਚ ਦਿੱਤਾ ਸਾਫ਼ ਸੁਥਰਾ ਕਮੀਜ਼, ਉੱਤੋਂ ਦੀ ਗਰਮ ਜਰਸੀ, ਪੈਰਾਂ ਵਿੱਚ ਕਾਲੇ ਬੂਟ ਤੇ ਚਿੱਟੀਆਂ ਜੁਰਾਬਾਂ ਸਨ। ਖੱਬੇ ਹੱਥ ਨੂੰ ਘੜੀ ਬੰਨ੍ਹੀ ਹੋਈ ਸੀ। ਦਾੜ੍ਹੀ ਫਿਕਸਰ ਲਾ ਕੇ ਚਪੇਈ ਹੋਈ ਤੇ ਮੁੱਛਾਂ ਨੋਕਦਾਰ ਸਨ। ਉਹ ਕੋਈ ਪੜ੍ਹਿਆ ਲਿਖਿਆ ਬੰਦਾ ਲੱਗਦਾ ਸੀ। ਉਹ ਡੇਰੇ ਗਿਆ ਤਾਂ ਕਿਸੇ ਨੇ ਸਿਆਣਿਆ ਹੀ ਨਹੀਂ। ਰਾਮ ਨੇ ਵੀ ਨਹੀਂ ਸਿਆਣਿਆ ਉਹਨੂੰ। ਉਹਨੇ ਮੁਸਕਰਾ ਕੇ ਰਾਮ ਨੂੰ ਮਹਾਰਾਜ ਜੀ ਆਖਿਆ ਸੀ। ਰਾਮ ਨੇ ਜਵਾਬ ਦਿੱਤਾ, ਸਤਨਾਮ ਭਾਈ। ਪੰਪ ਤੋਂ ਪਾਣੀ ਦੀ ਬਾਲਟੀ ਲੈ ਕੇ ਲੰਗਰ ਵੱਲ ਜਾਂਦਾ ਰਾਮ ਉਹਨੇ ਗੁੱਟ ਤੋਂ ਫੜ ਲਿਆ। ਬੋਲਿਆ, ਬਾਬਿਓ, ਗੱਲ ਨਹੀਂ ਕਰਦੇ? ਗਿੱਟਿਆਂ ਤੱਕ ਡਿੱਗਦਾ ਭਗਵਾਂ ਚੋਲਾ, ਸਿਰ ਨੂੰ ਭਗਵੇਂ ਰੰਗ ਦੀ ਹੀ ਪਗੜੀ ਵਲੇਟੀ ਹੋਈ ਤੇ ਪੈਰਾਂ ਵਿੱਚ ਰਬੜ ਦੀਆਂ ਚੱਪਲਾਂ। ਰਾਮਦਾਸ ਗੁੱਟ ਫੜ ਕੇ ਜਿਵੇਂ ਉਸ ਦੁਨੀਆਦਾਰ ਬੰਦੇ ਨੇ ਬਹੁਤ ਭਾਰੀ ਅਵਗਿਆ ਕਰ ਲਈ ਹੋਵੇ, ਪਰ ਰਾਮ ਨੇ ਉਹਨੂੰ ਬੋਲ ਤੋਂ ਪਛਾਣ ਲਿਆ। ਬਾਲਟੀ ਥਾਂ ਦੀ ਥਾਂ ਰੱਖ ਕੇ ਸ਼ਿਆਮੇ ਨੂੰ ਜੱਫੀ ਪਾ ਲਈ। ਉਹ ਇੱਕ ਦੂਜੇ ਨੂੰ ਛੱਡ ਨਹੀਂ ਰਹੇ ਸਨ। ਦੇਖਣ ਵਾਲੇ ਦੂਜੇ ਬੰਦੇ ਹੈਰਾਨ ਸਨ, ਇਹ ਕੌਣ ਹੋਇਆ ਇੰਜ ਰਾਮਦਾਸ ਨੂੰ ਜੱਫੀ ਪਾਉਣ ਵਾਲਾ? ਜੱਫੀ ਛੱਡੀ ਤਾਂ ਦੋਵਾਂ ਦੀਆਂ ਅੱਖਾਂ ਪਿਆਲੀਆਂ ਵਾਂਗ ਭਰੀਆਂ ਹੋਈਆਂ ਸਨ। ਉਹ ਇੱਕ ਦੂਜੇ ਦੀ ਹਾਲਤ ਉੱਤੇ ਰੋ ਰਹੇ ਸਨ। ਕੀ ਬੁਰਾ ਹਾਲ ਹੋ ਗਿਆ ਸੀ ਉਹਨਾਂ ਦਾ, ਜਿਵੇਂ ਦੋਵੇਂ ਹੀ ਮਨੁੱਖ ਨਾ ਰਹੇ ਹੋਣ, ਇੱਕ ਫੌਜੀ, ਦੂਜਾ ਸਾਧ। ਤੇ ਫਿਰ ਲੰਗਰ ਤੋਂ ਇੱਕ ਪਾਸੇ ਪਰ੍ਹਾਂ ਬਹਿ ਕੇ ਉਹ ਗੱਲਾਂ ਕਰਨ ਲੱਗੇ। ਹਨੇਰਾ ਉੱਤਰ ਆਇਆ ਸੀ। ਰਾਮ ਆਪਣਾ ਖੱਬਾ ਹੱਥ ਸ਼ਿਆਮੇ ਦੀਆਂ ਨਜ਼ਰਾਂ ਤੋਂ ਬਚਾ ਬਚਾ ਰੱਖਦਾ। ਉਹਨੂੰ ਮਹਿਸੂਸ ਹੋਇਆ ਕਿ ਸ਼ਿਆਮੇ ਨੂੰ ਉਹਦੇ ਹੱਥ ਦਾ ਪਤਾ ਨਹੀਂ ਹੈ। ਪਤਾ ਹੁੰਦਾ ਤਾਂ ਉਹ ਪਹਿਲਾਂ ਇਹੀ ਗੱਲ ਛੇੜਦਾ, ਗੱਲ ਛੇੜ ਕੇ ਦੁੱਖ ਵੀ ਮਨਾਉਂਦਾ। ਸ਼ਿਆਮਾ ਬੋਲਿਆ, ਰਾਮ, ਜੇ ਬੇਬੇ ਜਿਉਂਦੀ ਹੁੰਦੀ ਤਾਂ ਆਪਣਾ ਇਹ ਹਾਲ ਨਹੀਂ ਸੀ ਹੋਣਾ। ਬੇਬੇ ਜਿਉਂਦੀ ਹੁੰਦੀ ਬਾਈ ਤਾਂ ਦੁਨੀਆ ਹੋਰ ਹੁੰਦੀ। ਬਾਪੂ ਵੀ ਫੇਰ ਤਾਂ ਸੁਰਤ ਕਰਦਾ, ਉਹ ਵੀ ਹੁਣ ਤਾਂ ਜਿਉਂਦਿਆਂ 'ਚ ਨਹੀਂ ਇੱਕ ਤਰ੍ਹਾਂ।
ਫੇਰ ਰਾਮ ਨੇ ਹਉਕਾ ਲਿਆ ਤੇ ਕਹਿਣ ਲੱਗਿਆ, ਬੇਬੇ ਜਿਉਂਦੀ ਰਹਿੰਦੀ ਤਾਂ ਆਪਾਂ ਚਾਚੇ ਨਾਲੋਂ ਜ਼ਮੀਨ ਵੰਡਾ ਕੇ ਅੱਡ ਵਾਹੀ ਕਰਦੇ, ਤੇਰਾ ਵਿਆਹ ਹੋ ਜਾਂਦਾ, ਮੈਂ ਪੜ੍ਹੀ ਜਾਂਦਾ। ਪੜ੍ਹਨੋਂ ਕਿਉਂ ਹਟ ਗਿਆ ਤੂੰ? ਮੇਰਾ ਨਾਉਂ ਕੱਟਿਆ ਗਿਆ ਸੀ, ਮੁੜ ਕੇ ਉਹਨਾਂ ਨੇ ਦਾਖਲ ਨਹੀਂ ਕੀਤਾ ਮੈਨੂੰ। ਕਿਉਂ? ਕਹਿੰਦੇ ਹਾਜ਼ਰੀਆਂ ਘਟ ਗਈਆਂ, ਫੀਸ ਤਾਂ ਜਾ ਨਹੀਂ ਸਕਦੀ ਪੇਪਰਾਂ ਦੀ। ਕਿੱਥੇ ਰਿਹਾ ਤੂੰ? ਕਿਉਂ ਘਟ ਗਈਆਂ ਹਾਜ਼ਰੀਆਂ? ਰਾਮ ਦਾ ਖੱਬਾ ਹੱਥ ਪਿੱਠ ਪਿੱਛੇ ਕੀਤਾ ਕੰਬਿਆ। ਸਾਹਮਣੇ ਆਉਣ ਤੋਂ ਬਹੁਤ ਝਿਜਕਿਆ ਹੋਵੇ ਜਿਵੇਂ। ਸ਼ਿਆਮੇ ਨੇ ਫੇਰ ਪੁੱਛਿਆ, ਨਾਉਂ ਕਾਹਤੋਂ ਕੱਟਿਆ ਗਿਆ ਸੀ? ਮੈਂ ਮਹੀਨਾ ਸਵਾ ਮਹੀਨਾ ਗਿਆ ਨਹੀਂ ਸੀ ਸਕੂਲ। ਕਿਉਂ? ਖੱਬਾ ਹੱਥ ਸਾਹਮਣੇ ਆਏ ਬਗੈਰ ਰਹਿ ਨਾ ਸਕਿਆ। ਸ਼ਾਮੇ ਦੀਆਂ ਅੱਖਾਂ ਸਾਹਮਣੇ ਰਾਮ ਦਾ ਹੱਥ ਸੱਪ ਦੇ ਫਣ ਵਾਂਗ ਸਿਰੀ ਕੱਢੀ ਖੜ੍ਹਾ ਸੀ। ਉਹਨੇ ਰਾਮ ਦਾ ਹੱਥ ਫੜ ਲਿਆ ਤੇ ਬੋਲਿਆ, ਇਹ ਕੀ? ਰਾਮ ਨੇ ਆਪਣਾ ਹੱਥ ਸ਼ਾਮੇ ਦੇ ਹੱਥ ਵਿੱਚ ਦੇ ਦਿੱਤਾ। ਉਹਨੇ ਟੋਹਿਆ ਤਾਂ ਹੱਥ ਉਹਨੂੰ ਛੋਟਾ ਲੱਗਿਆ, ਪਤਲਾ ਵੀ। ਪਤਲੇ ਛੋਟੇ ਹੱਥ ਨੇ ਬਹੁਤ ਦੁੱਖ ਸਹੇ ਸਨ। ਸ਼ਾਮੇ ਨੇ ਪੁੱਛਿਆ, ਕੀ ਕਰਾਂ ਇਸ ਹੱਥ ਦਾ? ਉਂਗਲਾਂ ਗਿਣ ਕਿੰਨੀਆਂ ਨੇ? ਰਾਮ ਖਿਣ ਖਿਣ ਕਰਕੇ ਹੱਸਿਆ। ਹਨੇਰਾ ਸੀ। ਸ਼ਾਮੇ ਦਾ ਤਰਾਹ ਨਿਕਲ ਗਿਆ। ਉਹਦੇ ਪੈਰਾਂ ਥੱਲਿਓਂ ਜ਼ਮੀਨ ਖਿਸਕਣ ਲੱਗੀ। ਇਹ ਕੀ ਹੋ ਗਿਆ ਤੇਰੇ ਹੱਥ ਨੂੰ ਓਏ? ਸ਼ਾਮੇ ਨੇ ਉਹਦਾ ਅੰਗੂਠਾ ਤੇ ਦੋ ਉਂਗਲਾਂ ਆਪਣੀਆਂ 10 ਉਂਗਲਾਂ ਵਿੱਚ ਕੁੱਟੀਆਂ ਹੋਈਆਂ ਸਨ। ਕਪਾਹ ਦੀਆਂ ਛੀਟੀਆਂ ਵੱਢਣ ਗਏ ਸੀ, ਮੈਥੋਂ ਆਪੇ ਹੀ ਖੱਪਰਾ ਫਿਰ ਗਿਆ, ਚੀਚੀ ਤੇ ਇਹਦੇ ਨਾਲ ਲੱਗਦੀ ਉਂਗਲ ਉੱਤੋਂ ਦੀ। ਖੱਪਰਾ ਜਿਵੇਂ ਸ਼ਾਮੇ ਦੇ ਕਾਲਜੇ ਵਿੱਚ ਦੀ ਫਿਰ ਗਿਆ ਹੋਵੇ। ਉਹਦੇ ਮੂੰਹੋਂ ਲੰਮੀ ਹਾਏ ਨਿਕਲੀ ਤੇ ਫਿਰ ਉਹ ਕੁਝ ਚਿਰ ਚੁੱਪ ਬੈਠੇ ਰਹੇ। ਬਾਹਰ ਠੰਡ ਸੀ, ਹਨੇਰਾ ਵੀ ਸੀ। ਉਹ ਲੰਗਰ ਅੰਦਰ ਆ ਗਏ। ਨਾਲ ਦੇ ਸੇਵਕ ਨੂੰ ਆਖ ਕੇ ਰਾਮ ਨੇ ਸ਼ਾਮੇ ਖਾਤਰ ਦੁੱਧ ਤੱਤਾ ਕਰਵਾਇਆ। ਦੋਵਾਂ ਨੇ ਦੁੱਧ ਪੀਤਾ। ਦੁੱਧ ਪੀਂਦੇ ਪੀਂਦੇ ਉਹ ਇੱਕ ਦੂਜੇ ਵੱਲ ਲੁਕਵੀਂ ਨਜ਼ਰ ਨਾਲ ਝਾਕ ਲੈਂਦੇ ਸਨ। ਰਾਮ, ਘਰ ਚੱਲ, ਗੱਲਾਂ ਕਰਾਂਗੇ ਰਾਤ ਨੂੰ, ਸ਼ਾਮੇ ਨੇ ਕਿਹਾ। ਗੱਲਾਂ ਇੱਥੇ ਹੀ ਕਰ ਲੈ, ਘਰ ਤਾਂ ਮੈਂ ਜਾਣਾ ਨਹੀਂ, ਸਹੁੰ ਪਾਤੀ। ਚਾਚੀ ਹੈਗੀ ਯਾਰ, ਬਾਪੂ ਐ। ਚਾਚੇ ਕਰਕੇ ਨਾ ਜਾ, ਚੰਡਾਲ ਕਰਕੇ। ਮੇਰੀ ਖਾਤਰ ਤਾਂ ਹੁਣ ਉਹ ਸਾਰਾ ਘਰ ਹੀ ਚੰਡਾਲ ਐ। ਆਪਣਾ ਕੀ ਐ ਬਾਈ ਹੁਣ ਉੱਥੇ? ਟੁੱਕ ਦੀਆਂ ਦੋ ਬੁਰਕੀਆਂ ਖਾਣੀਆਂ ਹੁੰਦੀਆਂ ਨੇ, ਉਹ ਇੱਥੇ ਮਿਲ ਜਾਂਦੀਆਂ ਨੇ। ਖਾਣ ਨੂੰ ਖੁੱਲ੍ਹਾ, ਪੀਣ ਨੂੰ ਖੁੱਲ੍ਹਾ, ਪਹਿਨਣ ਨੂੰ ਖੁੱਲ੍ਹਾ। ਜਿਉਂਦਾ ਰਹੇ ਬਾਬਾ ਚਿੱਬੜਦਾਸ, ਮੌਜਾਂ ਕਰਦੇ ਆਂ ਬਾਈ। ਮੌਜਾਂ ਸ਼ਬਦ ਬੋਲ ਕੇ ਰਾਮ ਹੱਸਿਆ। ਇਸ ਸ਼ਬਦ ਵਿੱਚ ਪੂਰਾ ਤਿਆਗ ਛਿਪਿਆ ਹੋਇਆ ਸੀ। ਸ਼ਿਆਮੇ ਨੇ ਹੋਰ ਕਈ ਗੱਲਾਂ ਆਖੀਆਂ, ਪੂਰਾ ਜ਼ੋਰ ਲਾਇਆ, ਪਰ ਰਾਮ ਘਰ ਜਾਣ ਲਈ ਨਹੀਂ ਮੰਨਿਆ। ਇੱਕੋ ਸੁਣਾ ਦਿੱਤੀ, ਜਿੰਨੇ ਦਿਨ ਤੂੰ ਹੈਗਾ, ਜਦੋਂ ਤੇਰਾ ਚਿੱਤ ਕਰੇ ਇੱਥੇ ਆ ਜਾਇਆ ਕਰ, ਬਸ ਇੰਨਾ ਬਹੁਤ ਹੈ। ਭਰਾ ਐ ਫੇਰ ਵੀ, ਇੱਕ ਢਿੱਡੋਂ ਜੰਮੇ ਸੀ ਮਾਂ ਦੇ। ਸਾਧ ਹੋ ਗਿਆ ਮੈਂ, ਜੱਗ ਨਾਲੋਂ ਸੀਰ ਮੁੱਕ ਗਿਆ ਤਾਂ ਕੀ ਐ? ਰਾਮ ਦੇ ਇਹ ਸ਼ਬਦ ਭਾਰੇ ਸਨ, ਟੁੱਟ ਟੁੱਟ ਡਿੱਗਦੇ, ਡਿੱਗਦੇ ਤੇ ਸੰਭਲਦੇ। ਉਦਾਸ ਮਨ ਲੈ ਕੇ ਸ਼ਿਆਮ ਘਰ ਆ ਗਿਆ। ਪਲਟਣ ਤੋਂ ਲਿਆਂਦੀ ਰੰਮ ਖੋਲ੍ਹ ਲਈ ਤੇ ਇਕੱਲਾ ਹੀ ਪੀਣ ਲੱਗਿਆ। ਚਾਚੀ ਉਹਨੂੰ ਮੱਖਣੀ ਪਾ ਕੇ ਤੱਤੇ ਤੱਤੇ ਸਾਗ ਦੀ ਕੌਲੀ ਦੇ ਗਈ ਸੀ। ਕੁਤਰੇ ਵਾਲੀ ਮਸ਼ੀਨ ਦੇ ਛਤਨੇ ਵਿੱਚ ਉਹ ਮੰਜੇ ਉੱਤੇ ਕੰਬਲ ਲੈ ਕੇ ਬੈਠਾ ਸੀ।
ਆਲੇ ਵਿੱਚ ਮਿੱਟੀ ਦੇ ਤੇਲ ਦਾ ਦੀਵਾ ਬਲ ਰਿਹਾ ਸੀ। ਬੋਤਲ, ਕੱਚ ਦਾ ਗਿਲਾਸ ਤੇ ਪਾਣੀ ਦਾ ਗੜਵਾ ਉਹਨੇ ਮੰਜੇ ਸਰ੍ਹਾਣੇ ਰੱਖਿਆ ਹੋਇਆ ਸੀ। ਉਹਦੇ ਕੋਲ ਹੀ ਛੋਟੀ ਮੰਜੀ ਉੱਤੇ ਉਹਦਾ ਬਾਪ ਖੇਸ ਦੀ ਬੁੱਕਲ ਮਾਰੀ ਟੇਢਾ ਜਿਹਾ ਹੋਇਆ ਪਿਆ ਸੀ। ਉਹਨੇ ਬਾਪੂ ਨੂੰ ਵੀ ਮੱਲੋ ਮੱਲੀ ਰੰਮ ਦਾ ਇੱਕ ਪੈੱਗ ਦੇ ਦਿੱਤਾ। ਭਜਨਾ ਗੱਲ ਕੋਈ ਨਹੀਂ ਕਰਦਾ ਸੀ। ਥੋੜ੍ਹੇ ਥੋੜ੍ਹੇ ਚਿਰ ਬਾਅਦ ਸੁੱਕਾ ਸੁੱਕਾ ਖੰਘਦਾ, ਜਿਵੇਂ ਬੱਸ ਚੁੱਪ ਦੀ ਹਾਜ਼ਰੀ ਨੂੰ ਭੰਗ ਕਰਦਾ ਹੋਵੇ। ਸ਼ਿਆਮਾ ਨਾ ਕੁਝ ਪੁੱਛ ਰਿਹਾ ਸੀ ਤੇ ਨਾ ਉਹਨੂੰ ਕੁਝ ਦੱਸ ਰਿਹਾ ਸੀ। ਸ਼ਿਆਮੇ ਦੀਆਂ ਨਜ਼ਰਾਂ ਵਿੱਚ ਉਹ ਦਰਵੇਸ਼ ਆਦਮੀ ਸੀ, ਜਿਹਨੇ ਆਪਣੀ ਸਾਰੀ ਉਮਰ ਬੱਸ ਇਉਂ ਹੀ ਵਿਹਲੇ ਰਹਿ ਕੇ ਗੁਜ਼ਾਰ ਦਿੱਤੀ ਸੀ। ਉਹਦੀ ਦਰਵੇਸ਼ੀ ਨੇ ਮਾਂ ਗੁਰਦਿਆਲ ਕੌਰ ਦੀ ਬਿਮਾਰੀ ਵੱਲ ਕਦੇ ਖਾਸ ਗੌਰ ਨਹੀਂ ਕੀਤਾ ਸੀ। ਉਹ ਵਿਚਾਰੀ ਅਣਗੌਲੀ ਹੀ ਪ੍ਰਾਣ ਤਿਆਗ ਗਈ। ਭੋਲਾ ਪੰਛੀ, ਜਿਸ ਨੂੰ ਆਪਣੇ ਆਲ੍ਹਣੇ ਵਿੱਚ ਚਿਲੂੰ ਚਿਲੂੰ ਕਰਦੇ ਦੋ ਬੋਟਾਂ ਦਾ ਵੀ ਕੋਈ ਖ਼ਿਆਲ ਨਹੀਂ ਸੀ। ਸ਼ਿਆਮਾ ਆਪਣੇ ਬਾਪ ਬਾਰੇ ਸੋਚਣ ਲੱਗਦਾ ਤਾਂ ਨਸ਼ੇ ਦੀ ਲੋਰ ਵਿੱਚ ਉਹਨੂੰ ਉਹਦੇ ਉੱਤੇ ਨਾ ਗੁੱਸਾ ਆਉਂਦਾ ਤੇ ਨਾ ਕੋਈ ਤਰਸ। ਅੱਜ ਉਹ ਬਾਪੂ ਦੀ ਹੋਂਦ ਉੱਤੇ ਹੱਸਿਆ ਸੀ। ਹੱਸ ਕੇ ਇੱਕ ਪੈੱਗ ਉਹਨੂੰ ਹੋਰ ਦੇ ਦਿੱਤਾ। "ਲੈ ਬਾਪੂ ਸਿਆਂ, ਪੀ ਜਾ ਰਾਮ ਦਾ ਨਾਉਂ ਲੈ ਕੇ।" "ਮੇਰੇ ਛੋਟੇ ਭਰਾ, ਰਾਮ ਦਾ ਨਾਉਂ ਲੈ ਕੇ ਨਹੀਂ, ਆਪਣੇ ਕਿਸੇ ਰਾਮ ਦਾ ਨਾਉਂ ਲੈ ਕੇ, ਜੇ ਤੇਰਾ ਹੈਗਾ ਕੋਈ ਰਾਮ।" ਚਾਚੀ ਮੱਕੀ ਦੀਆਂ ਰੋਟੀਆਂ ਪਕਾ ਰਹੀ ਸੀ। ਤੱਤੇ ਪਾਣੀ ਦਾ ਹੱਥ ਲਾ ਕੇ ਪੇੜਾ ਬਣਾਉਂਦੀ ਤੇ ਹੱਥਾਂ ਉੱਤੇ ਹੀ ਰੋਟੀ ਵਧਾ ਕੇ ਤਵੇ ਉੱਤੇ ਪਾ ਦਿੰਦੀ। ਦੂਜਾ ਪੇੜਾ ਬਣਾ ਕੇ ਤਵੇ ਉੱਤੇ ਪਈ ਰੋਟੀ ਨੂੰ ਖੁਰਚਣੇ ਨਾਲ ਉਥਲਦੀ ਤੇ ਫੇਰ ਹੱਥ ਵਿਚਲੇ ਪੇੜੇ ਦੀ ਰੋਟੀ ਬਣਾਉਣ ਲੱਗਦੀ। ਸਾਗ ਵਾਲਾ ਤਪਲਾ ਚੁੱਲ੍ਹੇ ਦੀ ਭੁੱਬਲ ਉੱਤੇ ਰੱਖਿਆ ਹੋਇਆ ਸੀ। ਦੋ ਰੋਟੀਆਂ ਬਣਾ ਕੇ ਉਹਨੇ ਹਾਕ ਮਾਰੀ, "ਵੇ ਸ਼ਿਆਮਿਆ, ਰੋਟੀ ਖਾ ਲਓ ਹੁਣ ਪਿਓ ਪੁੱਤ, ਮੱਕੀ ਦੀਆਂ ਨੇ, ਠੰਡੀਆਂ ਹੋ ਗਈਆਂ ਤਾਂ ਲੱਕੜਾਂ ਬਣ ਜਾਣਗੀਆਂ ਫਿਰ।" ਜਲਕੁਰ ਦੀ ਆਵਾਜ਼ ਸੁਣ ਕੇ ਭਜਨਾ ਉੱਠਿਆ ਤੇ ਚੁੱਲ੍ਹੇ ਮੂਹਰੇ ਜਾ ਬੈਠਾ, ਜਿਵੇਂ ਅੱਗ ਸੇਕਣ ਲਈ ਆਇਆ ਹੋਵੇ। ਉਸ ਦਿਨ ਐਨੀ ਠੰਡ ਨਹੀਂ ਸੀ, ਫੇਰ ਵੀ ਉਹ ਹੱਥਾਂ ਨੂੰ ਮੂੰਹ ਉੱਤੇ ਫੇਰ ਲੈਂਦਾ। ਚੁੱਲ੍ਹੇ ਦੀ ਲਾਟ ਦਾ ਸੇਕ ਉਹਦੀਆਂ ਸੁਕੜੰਜਾਂ ਤੱਕ ਪਹੁੰਚਦਾ ਤਾਂ ਲੱਤਾਂ ਉੱਤੇ ਹੱਥ ਫੇਰ ਕੇ ਸੇਕ ਨੂੰ ਮੱਠਾ ਕਰਨ ਦੀ ਕੋਸ਼ਿਸ਼ ਕਰਦਾ। ਜਲਕੁਰ ਨੇ ਇੱਕ ਥਾਲੀ ਦੇ ਕਿਨਾਰੇ ਸਾਗ ਦੀਆਂ ਦੋ ਡੋਹੀਆਂ ਪਾਈਆਂ, ਵਿੱਚ ਮੱਖਣੀ ਦੀਆਂ ਦੋ ਉਂਗਲਾਂ ਧਰੀਆਂ ਤੇ ਥਾਲੀ ਵਿੱਚ ਹੀ ਦੋ ਰੋਟੀਆਂ ਦੇ ਚਾਰ ਖੰਨੇ ਬਣਾ ਕੇ ਧਰ ਦਿੱਤੇ। ਭਜਨਾ ਚੁੱਲ੍ਹੇ ਮੂਹਰੇ ਬੈਠਾ ਹੀ ਰੋਟੀ ਖਾਣ ਲੱਗਿਆ। ਸੇਕ ਕਰਕੇ ਚੁੱਲ੍ਹੇ ਤੋਂ ਥੋੜ੍ਹਾ ਪਰ੍ਹਾਂ ਹੀ ਬੈਠ ਗਿਆ ਸੀ। ਜੇਠ ਭਰਜਾਈ ਕੋਈ ਵੀ ਗੱਲ ਨਹੀਂ ਕਰ ਰਹੇ ਸਨ। ਐਨੇ ਨੂੰ ਗੁਰਮੇਲ ਬਾਹਰੋਂ ਆਇਆ। ਉਹ ਖੇਤੋਂ ਆ ਕੇ ਇੱਕ ਗੇੜਾ ਘਰ ਮਾਰ ਗਿਆ ਸੀ, ਫੇਰ ਸੱਥ ਵਿੱਚ ਜਾ ਬੈਠਾ। ਉਹਨੂੰ ਜਲਕੁਰ ਤੋਂ ਸ਼ਿਆਮੇ ਆਏ ਦਾ ਪਤਾ ਲੱਗ ਚੁੱਕਿਆ ਸੀ। ਛਤਨੇ ਵਿੱਚ ਚਾਨਣ ਦੇਖ ਕੇ ਉਹ ਪਹਿਲਾਂ ਓਧਰ ਹੀ ਗਿਆ। ਦਰਵਾਜ਼ਿਓਂ ਅੰਦਰ ਇਉਂ ਸਿਰ ਕੀਤਾ ਤੇ ਦੇਖਿਆ ਜਿਵੇਂ ਘਰ ਆਏ ਓਪਰੇ ਬੰਦੇ ਨੂੰ ਕੋਈ ਸਿਆਣਦਾ ਹੋਵੇ। ਫੇਰ ਬੋਲਿਆ, "ਸ਼ਾਮ ਸੂੰ ਐਂ? ਆ ਬਈ ਚਾਚਾ ਸਿਆਂ।" ਉਹ ਟੇਢਾ ਪਿਆ ਉੱਠ ਕੇ ਬੈਠ ਗਿਆ। ਸਰ੍ਹਾਣੇ ਥੱਲਿਓਂ ਬੋਤਲ ਚੁੱਕੀ ਤੇ ਉਹਨੂੰ ਪੈੱਗ ਦਿੱਤਾ। ਗਲਾਸ ਵਿੱਚ ਪਾਣੀ ਗੁਰਮੇਲ ਨੇ ਆਪ ਪਾ ਲਿਆ। ਹੱਥ ਵਿੱਚ ਗਲਾਸ ਫੜ ਕੇ ਘੁੱਟ ਭਰਨ ਤੋਂ ਪਹਿਲਾਂ ਗੁਰਮੇਲ ਸ਼ਿਆਮੇ ਵੱਲ ਝਾਕਿਆ ਤੇ ਪੁੱਛਿਆ, "ਹੋਰ ਫਿਰ ਮੌਜਾਂ ਨੇ ਪੂਰੀਆਂ? ਤੂੰ ਸੁਣਾ ਚਾਚਾ, ਤੇਰੇ ਖੇਤਾਂ ਦਾ ਕੀ ਹਾਲ ਐ?"
ਹੁਣ ਤਾਂ ਤੇਰੀਆਂ ਵੱਟਾਂ ਠੀਕ ਪੈਂਦੀਆਂ ਹੋਣਗੀਆਂ। ਪੁਰਾਣੀ ਗੱਲ ਯਾਦ ਕਰਵਾ ਕੇ ਉਹਨੇ ਗੁਰਮੇਲ ਨੂੰ ਸੁੰਨ ਕਰ ਦਿੱਤਾ। ਵੱਟਾਂ ਦੀ ਗੱਲ ਜਿਵੇਂ ਉਹਦੇ ਹੱਡਾਂ ਉੱਤੇ ਪੱਛਣੇ ਵਾਂਗ ਵੱਜੀ ਹੋਵੇ। ਦਾਰੂ ਉਹ ਹੁਣ ਕਿਵੇਂ ਪੀਵੇ? ਨਾ ਸੁੱਟਣ ਜੋਗਾ ਗਲਾਸ। ਉਹਨੂੰ ਕੌੜੀ ਕੁਸੈਲੀ ਚੀਜ਼ ਸਮਝ ਕੇ ਦਾਰੂ ਉਹਨੇ ਅੰਦਰ ਸੁੱਟ ਲਈ। ਸੁੰਨ ਦਾ ਸੁੰਨ ਬਣਿਆ ਬੈਠਾ ਰਹਿ ਗਿਆ। ਸ਼ਿਆਮੇ ਨਾਲ ਉਹਦੀ ਅੱਖ ਨਹੀਂ ਮਿਲ ਰਹੀ ਸੀ। ਉਹ ਕਦੇ ਧਰਤੀ ਵੱਲ ਝਾਕਣ ਲੱਗਦਾ, ਕਦੇ ਦੂਜੇ ਪਾਸੇ ਕੰਧ ਵੱਲ ਉਹਦੀ ਨਿਗਾਹ ਟਿਕੀ ਹੁੰਦੀ। ਉਹਨੂੰ ਕੰਧਾਂ ਉੱਤੇ ਹਿੱਲ ਰਹੇ ਆਪਣੇ ਹੀ ਪਰਛਾਵੇਂ ਡਰਾਉਣ ਲੱਗਦੇ। ਲੱਗਿਆ ਜਿਵੇਂ ਸ਼ਿਆਮਾ ਹੁਣੇ ਉਹਦੀ ਸੰਘੀ ਵਿੱਚ ਹੱਥ ਪਾਵੇਗਾ, ਉਹਨੂੰ ਗਲ ਘੁੱਟ ਕੇ ਮਾਰ ਦੇਵੇਗਾ। ਉਹ ਤੇਜ਼ੀ ਨਾਲ ਮੰਜੀ ਤੋਂ ਉੱਠਿਆ ਤੇ ਬਾਹਰ ਨਿਕਲ ਕੇ ਸੌਖਾ ਸਾਹ ਲਿਆ। ਚੁੱਲ੍ਹੇ ਮੂਹਰੇ ਰੋਟੀਆਂ ਪਕਾ ਰਹੀ ਜਲਕੁਰ ਤੇ ਰੋਟੀ ਖਾ ਰਿਹਾ ਭਜਨਾ ਉਹਨੂੰ ਨਹੀਂ ਦਿਸੇ। ਉਹ ਪਸ਼ੂਆਂ ਵੱਲ ਹੋ ਗਿਆ। ਖੁਰਲੀਆਂ ਵਿੱਚ ਉਹਨਾਂ ਦੇ ਕੱਖ ਦੇਖਣ ਲੱਗਿਆ।